ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਜਿੰਦੇ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 9914460394।
ਠੀਕ ਹੈ ਜੀ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਹੈ ਵੀਰ ਜੀ।
ਠੀਕ ਹੈ ਜੀ।
ਤੇ ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰੇ ਆਪਣਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈ 9914460394।
ਠੀਕ ਹੈ। ਤੇ ਅੱਜ ਇੱਕੋ ਹੀ ਆ ਫਿਰ?
ਆ ਇੱਕੋ ਹੀ ਹੈ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਕਿੰਨਵਾਂ ਸੂਆ ਜੀ ਇਹਦਾ?
ਇਹ ਯਾਰ ਵੀਰ ਜੀ ਦੂਜਾ ਵੀ ਕਹਿੰਦੇ ਤੀਜੇ ਸੂਏ ਹੋਊਗੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹ ਪਰਸੋਂ ਹੀ ਸੂਈ ਜੀ।
ਪਰਸੋਂ ਹੀ ਸੂਈ ਹੈ।
ਹਾਂਜੀ।
ਅਜੇ ਤੇ ਬੋਲਾ ਹੀ ਹੋਣਾ ਫਿਰ ਇਹਦੇ।
ਅਜੇ ਬੋਲਾ ਹੀ ਹੈ ਵੀਰ ਜੀ।
ਕਿੰਨਾ ਕੁ ਬੋਲਾ ਇਹਦਾ ਕੋਲ?
ਇਹਦਾ ਕੋਈ 8-9 ਕਿਲੋ ਹੋਊਗਾ।
8-9 ਲੀਟਰ ਹੈਗਾ ਪੱਕਾ?
ਹਾਂਜੀ ਹਾਂਜੀ।
ਕਿੰਨਾ ਕੁ ਚਵਾਈ ਜਾਊਗੀ?
12 ਕਿਲੋ ਚਵਾਈ ਜਾਊਗੀ ਜੀ।
ਠੀਕ ਹੈ।
ਹਾਂਜੀ।
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਠੀਕ ਹੈ ਜੀ। ਬਾਕੀ ਹੈਗੀ ਵੀ ਕ੍ਰੋਸ ਪੰਚ, ਫੈਟ ਵੀ ਇਹਦੀ ਚੰਗੀ ਆਈ ਜਾਊਗੀ। ਬਾਕੀ ਸੂਈ ਸਵਾਈ ਆ, ਬੇਨਤੀ ਸਾਰੇ ਵੀਰਾਂ ਨੂੰ ਇਹੀ ਆ ਕਿ ਆਪਣੀ ਤਸੱਲੀ ਕਰਕੇ ਖੜੋ। ਇਹ ਮੈਲਾ ਮੂਲਾ ਉਤਰਾ ਹੀ ਲੱਗਾ ਵੀ ਤੁਹਾਨੂੰ ਦਿਖਾ ਦਿੰਦੇ ਹੁਣ।
ਇਹ ਵੀਰ ਜੀ ਮੈਲਾ ਮੂਲਾ ਚੱਲਣਾ ਵਾ।
ਠੀਕ ਹੈ ਜੀ। ਉਹ ਤਰ੍ਹਾਂ ਠੰਡੀ ਧੀਰੀ ਵੀਰ ਜੀ ਹੈ?
ਉਹ ਤਾਂ ਠੰਡੀ ਠੰਡੀ।
ਠੀਕ ਹੈ ਜੀ। ਚਲੋ ਲੈ ਜਾਓ ਫਿਰ। ਬਾਕੀ ਆਹ ਹਵਾਨਾ ਦੇਖ ਸਕਦੇ ਤਾਂ ਚੰਗੀ ਤਰ੍ਹਾਂ ਇੱਕ ਵਾਰੀ ਲਾਗੇ ਤੋਂ। ਤੇ ਜੀ ਆਹ ਦੇਖ ਸਕਦੇ ਪਿੱਛੇ ਉਸ ਤਰ੍ਹਾਂ ਹੀ ਹੈ ਜਿਹੜੀ ਹਲੇ।
ਤਾਜੀ ਕਰਕੇ ਹਰਪ੍ਰੀਤ ਜੀ ਨਵਾਈ ਨਵੂਈ ਨਹੀਂ ਜੀ।
ਠੀਕ ਹੈ ਜੀ। ਤੇ ਚਵਾ ਚੂ ਓਕੇ ਪੂਰਾ?
ਚਵਾ ਆਪਣਾ ਵੀਰ ਚਵਾ ਹੀ ਦੇਣੀ ਹੈ।
ਦਿਖਾ ਹੀ ਦਈਏ ਫਿਰ।
ਹਾਂਜੀ।
ਛੱਡ ਦਿਓ ਬੱਚਾ ਇੱਕ ਵਾਰੀ।
ਆ ਜੀ।
ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਮਗਰ ਵੀਰ ਜੀ ਵੱਛਾ ਆ ਗਿਆ ਜੀ।
ਮਗਰ ਬਾਕੀ ਨਾੜੂ ਜਿਹੜਾ ਨਾਲ ਹੀ ਆਪਾਂ ਦੇਖ ਸਕਦੇ ਹਾਂ।
ਨਾੜੂ ਦੇ ਬੱਚਾ ਵਿਖਾ ਦਿਓ।
ਤੇ ਪਿੱਛੇ ਹਵਾਨੇ ਦਾ ਇੱਕ ਵਾਰੀ ਦੇਖ ਸਕਦੇ ਜੀ।
ਹਰਪ੍ਰੀਤ ਜੀ।
ਆਹ ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਬਾਕੀ ਇਸ ਤਰ੍ਹਾਂ ਰੱਸੀ ਪਾਓ ਜਿਹੜੀ ਚਵਾਈ ਕਰੋ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ ਜਿਹੜੇ।
ਹਰਪ੍ਰੀਤ ਇਹਦਾ ਆਪਾਂ ਮੁੱਲ ਹੀ ਇਹੋ ਜਿਹਾ ਪਾਉਣਾ ਜਿਹੜਾ ਮਾੜਾ ਬੰਦਾ ਜਿੱਦਾਂ ਮਰਜ਼ੀ ਲੈ ਲੇ। ਜਿਵੇਂ ਤੋਕੜਾਂ ਦੇ ਭਾਅ ਵਾਲਾ ਮੁੱਲ ਪਾਉਣਾ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਦਿਖਾ ਦਈਏ ਚਵਾ ਫਿਰ ਇਹਦਾ ਆਪਾਂ।
ਬਾਕੀ ਚਵਾ ਦੇ ਸਕਦੇ, ਕੋਈ ਭੂਰ ਛਿੱਟਾ ਨਹੀਂ ਆ।
ਉੱਪਰਲੇ ਬੰਨੇ ਬਹਿ ਕੇ ਵਿਖਾ ਦਿਓ ਇੱਧਰ।
ਫਿਰ ਉਧਰ ਤੁਹਾਨੂੰ ਦਿਖਾ ਦਿੰਦੇ ਆ, ਡਰ ਨਾ ਜਾਵੇ ਬਸ। ਆਹ ਦੇਖ ਸਕਦੇ ਜੀ।
ਤੇ ਦੁੱਧ ਵੀ ਮਈਆਂ ਗੱਚ ਧਾਰ ਜੀ।
ਠੀਕ ਹੈ ਜੀ। ਬਾਕੀ ਟਾਈਮ ਜਿਹੜਾ ਵੀਡੀਓ ਬਣਾਉਣ ਦਾ ਸ਼ਾਮ ਦਾ ਵਾ,
6 ਵੱਜ ਗਏ ਵੀ, ਸਵੇਰੇ ਜਿਹੜਾ ਮਰਜ਼ੀ ਕੋਈ 6 ਵਜੇ ਚੋਲੇ।
6 ਵਜੇ ਤੇ ਜਿਹੜਾ ਹੋਣਾ ਆ, ਜਿਹੜਾ ਚਵਾਈ ਹੋਣ ਵਾਲੀ ਸੀ, ਫਿਰ ਵੀਰ ਜੀ ਨੇ ਕਹਿੰਦੇ ਚਵਾਈ ਕਰ ਹੀ ਲੈਂਦੇ। ਸ਼ਾਮ ਦੀ ਚਵਾਈ ਜਿਹੜੀ 6 ਵਜੇ ਵਾਲੀ ਉਹ ਹੁੰਦੀ ਹੈ। ਅਜੇ ਬਾਹਰ ਵੀ ਦੇਖ ਸਕਦੇ, ਥੋੜਾ ਦਿਨ ਹੀ ਆ, ਅਜੇ 6 ਵਜੇ ਹੈ। ਤੇ ਦੂਸਰੇ ਦੋ ਥਣਾਂ ਦੀ ਚਵਾਈ ਵੀ ਦੇਖ ਸਕਦੇ ਸੀ। ਉਸ ਤਰ੍ਹਾਂ ਹੈਗੀ ਵੀ ਠੰਡੀ ਧੀਰੀ ਆ ਜਿਹੜੀ। ਇੱਕ ਵਾਰੀ ਦੂਰ ਤੋਂ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਚਵਾਈ ਜਿਹੜੀ ਲਗਭਗ ਲਗਭਗ ਹੋਣੀ ਵਾਲੀ ਹੈ। ਬਾਕੀ ਸਾਡੀ ਤੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜਿਆ ਕਰੋ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ, ਆਪਣੀ ਤਸੱਲੀ ਕਰਕੇ ਖੜੋ। ਬਾਕੀ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਹੀ ਖਲੋ ਗਈ ਆ, ਹਿੱਲੀ ਨਹੀਂ ਮਾਸਾ ਵੀ। ਬਾਕੀ ਇਹ ਕੋਈ ਮਕਸਦ ਮਿਲਕਿੰਗ ਕਰਾਉਣ ਦਾ ਨਹੀਂ ਆ, ਬਸ ਚਵਾ ਹੀ ਜਿਹੜਾ ਦਿਖਾਉਣਾ। ਤੇ ਫਿਰ ਵੀਰ ਜੀ ਹੋਣੀ ਕਹਿੰਦੇ ਸੀ ਕਿ ਜਿਹੜੀ ਚਵਾਈ ਵੀ ਹੋਣ ਵਾਲੀ ਆ, ਫਿਰ ਚਵਾਈ ਜਿਹੜੀ ਵੀਰ ਜੀ ਉਹਨਾਂ ਨੇ ਕਰ ਲਈ ਆ। ਬਾਕੀ ਇਹ ਨਹੀਂ ਕਿ ਕੋਈ ਮਿਲਕਿੰਗ ਨਹੀਂ, ਆਪਾਂ ਕੋਈ ਮੇਨ ਮਕਸਦ ਮਿਲਕਿੰਗ ਦਾ ਨਹੀਂ ਆ। ਮੇਨ ਇਹੀ ਆ ਕਿ ਜਿਹੜਾ ਚਵਾ ਦਾ ਜਿਹੜਾ ਆਪਾਂ ਤੁਹਾਨੂੰ ਚਵਾ ਦਿਖਾਉਣਾ ਹੈ।
ਪਰ ਵੀ ਜਿਹਨੇ 3 ਸਾਲ ਵੱਛੀ ਸਾਂਭ ਕੇ ਦੇਣੀ ਹੁੰਦੀ ਨਾ, ਤੇ ਤੁਹਾਨੂੰ ਪਤਾ 3 ਸਾਲ ਦਾ ਖਰਚਾ ਕਿੰਨਾ ਆ ਜਾਂਦਾ।
ਹਾਂਜੀ, ਹਾਂਜੀ ਹਾਂਜੀ।
ਇਹ ਤੇ ਡੰਗਰ ਦਾ ਮੁੱਲ ਥੋੜਾ ਹੈ ਜਿਹੜਾ ਆਪਾਂ ਪਾ ਦੇਣਾ ਅੱਜ ਦਾ।
ਹਾਂਜੀ ਹਾਂਜੀ।
ਧੁੱਪਾਂ ਲੱਗ ਗਈਆਂ ਹਰਪ੍ਰੀਤ ਜੀ, ਮਾਲ ਤੁਰ ਪੈਣਾ ਫੇਰ।
ਹਾਂਜੀ ਹਾਂਜੀ।
ਹਾਂ, ਡੰਗਰ ਅੱਗੇ ਦੋ ਦੋ ਤਿੰਨ ਤਿੰਨ ਪਾਈਦੇ, ਡੰਗਰ ਘੱਟ ਲੱਭਦਾ।
ਨਹੀਂ, ਹੁਣ ਤੇ ਗਾਹਕ ਵਾਧੂ ਤੁਰਿਆ ਵਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਉਹ ਬੱਚੇ ਜੋਗਾ ਵੀ ਰਹਿਣ ਦੋ।
ਹਰਪ੍ਰੀਤ ਜੀ ਨੂੰ ਬੋਲਣਾ ਪਿਆ।
ਅੱਛਾ, ਇਹਨਾਂ ਬੋਤਲ ਨਾਲ ਪਿਆਉਣਾ ਵਾ।
ਹਾਂਜੀ, ਬੱਚਾ ਥਣ ਨਹੀਂ ਤੋੜਦਾ।
ਆਹ ਕਈ ਫਿਰ ਢੁੱਡਾਂ ਬੜੀਆਂ ਮਾਰਦੇ ਆ।
ਇਹ ਢੁੱਡਾਂ ਮਾਰਦੇ, ਬੱਚਿਆਂ ਨੂੰ ਆਦਤ ਹੀ ਹੁੰਦੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਉਤਰਾ ਚਵਾਈ ਕਰਾ ਕੇ ਖੜੇ, ਇਹ ਸਿਰਫ ਆਪਾਂ ਜਿਹੜਾ ਚਵਾਈ ਵਿਖਾਇਆ ਵਾ ਤੁਹਾਨੂੰ।
ਐ ਨੂੰ ਚੜ ਗਈ ਹਰਪ੍ਰੀਤ ਜੀ।
ਤੇ ਕਿੰਨੇ ਦੀ ਦਈਏ ਵੀਰ ਜੀ ਫਿਰ ਆਪਾਂ ਇਹ?
ਇਹ ਆਪਾਂ 25 ਦੀ ਦੇ ਦਈਏ।
25,000 ਦੀ।
ਹਾਂਜੀ।
ਕਰਨਾ ਵਿੱਚ ਮਾਣ ਤਾਨ ਹੋਰ?
ਕੋਈ ਮੌਕੇ ਤੇ ਹੋ ਜਾਊਗਾ ਜਾਂ ਕੋਈ ਫੋਨ ਲਾਊ ਮੇਰਾ ਭੈਣ ਭਰਾ।
ਠੀਕ ਹੈ ਜੀ।
ਪਰ ਜਿੰਨੇ ਮੇਰਾ ਵੀਰ ਨੇ ਫੋਨ ਲਾਉਣਾ, ਆਪਣੇ ਘਰੇ ਸਲਾਹ ਕਰਕੇ ਫੇਰ ਫੋਨ ਲਾਵੇ ਬੰਦਾ।
ਠੀਕ ਹੈ ਜੀ।
ਫਿਰ ਕਈ ਵੀਰ ਵਿੱਚੋਂ ਤੁਹਾਨੂੰ ਪਤਾ ਫੋਨ ਚੁੱਕਣ ਦਾ ਟਾਈਮ ਨਹੀਂ ਹੁੰਦਾ। ਘਰੇ ਸਲਾਹ ਨਹੀਂ ਕਰਦੇ, ਫਿਰ ਸਲਾਹ ਕਰਕੇ ਲਾਉਣੇ, ਸਲਾਹ ਕਰਕੇ ਲਾਉਣੇ, ਫਿਰ ਬੰਦਾ ਪਰੇਸ਼ਾਨ ਹੁੰਦਾ ਹਰਪ੍ਰੀਤ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਉੱਦਾਂ ਮੁੜ ਕੇ ਜ਼ਿਆਦਾ ਵੀਰ ਆਂਦੇ ਵੀ ਤੁਸੀਂ ਮੁੱਲ ਨਹੀਂ ਪਾਉਂਦੇ।
ਅੱਛਾ,
ਮੁੱਲ ਫਿਰ ਤਾਂ ਨਹੀਂ ਪਾਈਦਾ ਵੀ ਜਿਹਨੂੰ ਲੋੜ ਹੋਈ ਉਹਨੇ ਆਪੇ ਪੁੱਛ ਲੈਣਾ।
ਠੀਕ ਹੈ ਜੀ।
ਹਾਂਜੀ, ਦੇ ਦਾਂਗੇ ਹਰਪ੍ਰੀਤ ਜੀ ਆਪਾਂ।
ਤੇ 25 ਦੀ ਦੇ ਦੋਗੇ ਹਨਾ? ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈ ਸਵਾਈ ਹੈ, ਤਾਜੀ ਵੱਛੀ ਸੂਈ ਹੈ, ਜੇ ਮੇਲਾ ਚੱਲਣਾ ਵਾ, ਤੀਜਾ ਦਿਨ ਆ, ਤੇ ਆਪਣੀ ਕੋਈ ਸਮਝ ਕਰਕੇ ਲੈ।
ਬਾਕੀ ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਹਨਾ।
ਹਾਂਜੀ।
ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਹੈ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਤਸੱਲੀ ਕਰਕੇ ਖੜੋ ਤੇ ਆਪਣੀ ਚੁਆਈ ਕਰੋ, ਚੰਗੀ ਲੱਗਦੀ ਹੈ ਲੈ ਜਾਓ, ਨਹੀਂ ਚੰਗੀ ਲੱਗਦੀ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।